ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ ਤੁਸੀਂ ਦੀ ਸਮਾਗਮ ਚੱਲ ਰਹੇ ਹਨ ਨਾ ਹਰੇ ਗੁਰੂ ਘਰਾਂ ਦੇ ਵਿੱਚ ਆਪਾਂ ਨਾ ਡੇਰੀਆਂ ਤੋਂ ਦੁੱਧ ਲੈ ਲੈਂਦੇ ਯਾਰ ਹਨਾ ਆ ਸਾਡੇ ਪਿੰਡ ਦੀ ਡੇਰੀ ਤੋਂ ਹੀ ਗੁਰੂ ਘਰ ਦੀ ਦੁਕਾਨ ਦੀ ਬੈਠਾ ਬਤੰਦਰ ਆ ਜਮੀ ਸ਼ਰਮੇ ਲਾਤੀ ਬਤੰਦਰ ਦੇਖ ਲੋ ਪਤਾ ਨਹੀਂ ਕੀ ਆ ਕੀ ਨਾ ਪਲਾਸਟਿਕ ਯਾਰ ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੋਣਾ ਉਹਨਾਂ ਦਾ ਮੈਂ ਤਾਂ ਕਰੇ ਦੇਖਿਆ ਨਹੀਂ ਵੀ ਅਜਿਹਾ ਕੁਝ ਬਣਦਾ ਯਾਰ ਲੈ ਦੱਸ ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆ ਐਂ ਕਰਕੇ ਗੱਲ ਹੋ ਗਈ ਸਾਡੇ ਗਾਲ ਪੈਂਦਾ ਯਾਰ ਤਸੋਂ ਹੁਣ ਸਹੀ ਹੈ ਕਿ ਗਲਤ ਹੈ ਤੁਸੀਂ ਆਪ ਹੀ ਲਾ ਲਓ ਸਾਹਿਬ ਸਮਝ ਤੋਂ ਬਾਹਰ ਆ ਰੇਟ ਲਾਉਣਾ ਅੜ ਕੇ ਰੇਟ ਵੀ ਅੜ ਕੇ ਲੈਣਾ ਪੂਰਾ ਤੇ ਦੇਖ ਲਓ ਹੁਣ ਚੀਜ਼ ਤਾਂ ਵਧੀਆ ਦੇ ਦੋ ਕਈ ਯਾਰ ਰੇਟ ਦੇਣਾ ਉਹੀ ਗੱਲ ਆ ਵੀ ਮਾੜਾ ਮਾੜਾ ਗੁਰੂ ਘਰ ਦੀ ਸ਼ਰਮ ਕਰ ਲਓ ਯਾਰ ਬੈਠੇ ਵੀ ਗੁਰੂ ਘਰ ਚ ਬੰਦਦਰੋਂ ਤੁਸੀਂ ਗੁਰੂ ਘਰ ਨਾਲ ਠੱਗੀਆਂ ਲਾਈ ਜਾਂਦੇ ਮੈਂ ਤਾਂ ਹਰਾਣਾ ਯਾਰ ਮਾੜੀ ਮੋਟੀ ਸ਼ਰਮ ਕਰ ਲਓ ਇਹੀਆਂ ਚੀਜ਼ਾਂ ਨੂੰ ਇਹ ਇਹ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ ਪਹਿਲਾਂ ਕੋ ਲੋਕਾਂ ਨੂੰ ਅੱਜ ਪਾਣੀ ਅੱਜ ਸਾਰੀ ਰਾਣੀ ਲੋਕਾਂ ਨੇ ਗਰਮੀ ਚ ਪਿੰਡ ਦੇਣੇ ਸੇਵਾ ਕਰੀਆ ਠੀਕ ਆ ਤੁਸੀਂ ਭੈਣਾਂ ਨੂੰ ਪਾਪ ਕਰੇ ਗਾਣਾ ਨਿਕਲ ਜ ਤੂੰ ਹੀ ਪਾਪ ਕਰਿਆਗਾ ਕੀ ਕਿੰਨਾ ਕੱਢ ਲੇ ਉਹਰੇ ਵਿੱਚੋਂ ਹਜ਼ਾਰ ਕੱਢ ਲਊਗਾ ਕਿੰਨਾ ਲੈ ਤੇ ਤੂੰ ਆਪ 20 ਕਿਲੋ 20 ਕਿਲੋ ਤੂੰ ਲੈ ਚਾਈਦਾ ਕਿੰਨੇ ਗਰਾ ਹੋਇਆ ਲੈ 400 ਦੁੱਧ ਹੈ ਨਹੀਂ ਤੇਰਾ 400 ਚੋਂ ਤੂੰ ਤੇਰੀ ਕੋਠੀ ਵੇਚੀ ਦੱਸ ਤੂੰ ਮਾੜੀ ਮੋਟੀ ਦਾ ਸ਼ਰਮ ਕਰ ਲੈ ਕਿ ਇਹਨੂੰ ਉਹ ਕਿਸ ਨੂੰ ਪ੍ਰਾਈਵ ਪਰਸਨਲੀ ਵੇਚਣਾ ਉਹ ਮੰਨੀ ਗੱਲ ਤੂੰ ਕੱਢੀ ਜਾਂਦਾ ਹੋਵੇਂਗਾ ਦਾ ਤੇਰੇ ਤੇ ਕੀ ਯਕੀਨ ਕਰੂ ਬੰਦਾ ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜ ਜੂ ਯਾਰ ਏ ਕੁਝ ਯਕੀਨ ਦੱਸੋ ਯਾਰ ਹੈਗੀ ਇਨਸਾਨੀਅਤ ਨਹੀਂ ਨਹੀਂ ਵੀਰੇ ਨਿਕਨੇ ਨਿਕ ਬੱਚੇ ਨੇ ਬੀਤਰ ਜਰਨ ਜਰ ਉਹੀ ਤਾਂ ਗੱਲ ਆ ਯਾਰ ਤੂੰ ਤਾਂ ਬਤੰਦਰਾ ਗੁਰੂ ਘਰ ਤੇ ਰਹਿਣਾ ਨਾਲੇ ਤੂੰ ਗੁਰੂ ਘਰ ਨੇ ਦਾ ਨੂੰ ਤੂੰ ਆਹ ਕੁਸ ਬਹੋ ਕਰ ਰਿਹਾ ਯਾਰ ਦੇਖ ਹਨ ਮਾੜਾ ਮੋਟਾ ਆਲਾ ਦਾਲ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ ਕਿੱਥੇ ਆਪਣੇ ਲੋਕਾਂ ਦੇ ਢਿੱਡ 'ਚ ਪੈਣਾਗਾ ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮੰਦੀਆਂ ਚੰਗੀਆਂ ਲੱਗਣਗੀਆਂ ਉਹ ਵੀ ਲੋਕਾਂ ਨੂੰ ਚੁਭਦੀ ਆਉਂਦੀਆਂ ਆਉਂਦੀਆਂ ਸਾਡੀਆਂ ਦਾ ਕਰੀਆਂ ਹੋਈਆਂ ਬਾਕੀ ਤੁਹਾਡੇ ਸਾਹਮਣੇ ਆ ਭਾਈ ਆ ਦੇਖ ਲਓ ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲਓ ਕਮੇਡੀ ਆਲਿਆਂ ਨੂੰ ਵੀ ਬੇ ਠੀਕ ਹੈ ਤੇ ਪਿੰਡਦਿਆਂ ਨੂੰ ਵੀ ਬੇਨਤੀ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵਾਦ। ਨਾਲੀ ਓਏ ਨਾਲੀ ਓਏ। ਆਹ ਗੱਲ ਸੁਣਨਾ ਉਹ ਹੱਥ ਨਾਲ ਤੁਹਾਡੇ ਕੋਲ ਆ ਗਿਆ। ਓਏ ਆ ਗਿਆ ਛੇ ਵਿਕਟ ਕਿਹਨੂੰ ਫੋਨ ਕਰਨੀ ਨਹੀਂ। ਸਿਰਫ ਉਸ ਨੂੰ ਨਾਲੀ ਕਰਨਾ। ਓਏ ਨਾਲੀ ਓਏ ਲੈ ਲਾ। ਓਏ ਰਨ ਦਲ ਤੋਂ ਸਭ ਲੋਕ ਕਰਨਾ। ਆਹ। ਓਏ ਮੂਰਖ ਦੇ ਕਿ ਦੰਦ ਚੱਲੇ। ਓਏ ਨਾਲੀ। ਪਰਦੇ ਤੇ ਕੇ ਲੀ ਬਰਬਾਦ ਕਰਦੇ ਲੋਕਾਂ ਦਾ ਦਿਮਾਗ ਪੀਂਦਾ ਕਿ ਕੁਝ ਪੀਂਦਾ ਕੁਝ ਪੀਂਦਾ ਅੱਜ ਕੋਈ ਨਹੀਂ ਕਹਿੰਦਾ ਉਹ ਮੈਂ ਚਾਹੀਦਾ ਉਹ ਕਬਰੇ ਦਾ ਬਾਕੀ ਕਰਤੀ ਜੋ ਆਕਾ ਦੀ ਉਹਨੇ ਨਹੀਂ ਸ਼ੈਅ ਦੀ ਕਹਾਣੀ ਉਹਨੂੰ ਫੋਨ ਕਰੋਗਾ ਨਾ ਯਾਰ ਘੰਟੇ پھر پردہ او جاگو ہاں آ میڈار کتے آ گئے تھے بہ جاگو والو سینڑیا دی آں پنڈ دے وچ آوے اے او جاگو ہاں سنڑ تے آ گئے نیں جی ਪੈਰ ਇਹ ਵੀ ਸਿੰਪਲ ਦੇ ਸਕਦੇ ਆ ਵੀ ਦੇ ਸਕਦਾ ਆਹ ਜੋ ਉੱਧਾ ਲੱਗ ਰਿਹਾ ਵਿਸ਼ਾ ਤੇ ਸਾਡੇ ਕੋਲ ਨਹੀਂ ਬਣਾਵਾ ਜੀ ਨਾ ਨਾ ਇਹਨਾਂ ਦੀ ਟੈਂਟ ਫਾੜੀ ਲਾਲ ਜਿਹੜਾ ਇੰਨਾ ਨਰਕਾ ਹੀ ਆ ਕੱਢ ਲੈਂਦੇ ਹੋ ਤੁਸੀਂ ਬੁੱਧੂਆਂ ਪਿੰਡਾਂ ਦੇ 6 ਮਹੀਨੇ ਦੇ ਬਾਗ ਦੇ ਵੀ ਇੰਨਾ ਜਦਵਾ ਕਰੇ ਕਿੰਨੇ ਇਕੱਠਾ ਹੋਰ ਠਾਡੇ ਜਾ ਰਹੇ ਮੈਂ ਨਾ ਕਿਹਾ ਮੈਂ ਮਰਨ ਗਿਆ ਪਤੀ ਕਹਿੰਦਾ ਦਾ ਦਹੀਂ ਹੋਣੀ ਪੜਦੀ ਉਹ ਹੀ ਨਾ ਕਰਦਾ ਵੀ ਐਡਾ ਚੈਰ ਐਡਾ ਨੇੜੇ ਬੰਦਾ ਤੇ ਜਿਵੇਂ ਵਾਗ ਜੂਕੇ ਰੰਗ ਸੋ ਉਹਦਾ ਕਫਨ